ਪੰਜਾਬ ਦੇ ਮੁਲਾਜ਼ਮਾਂ ਨੂੰ ਕੇਂਦਰ ਨਾਲੋਂ ਵੀ ਬਹੁਤ ਹੇਠਲੇ ਦਰਜੇ ਤੇ ਜਾ ਕੇ ਇਹ ਤਨਖਾਹਾਂ ਦੇਣ ਦੀ ਤਿਆਰੀ ਕਰੀ ਬੈਠੀ ਹੈ। ਇਸ ਕਰਕੇ ਪੰਜਾਬ ਦੇ ਮੁਲਾਜ਼ਮਾਂ 'ਚ, ਪੰਜਾਬ ਦੇ ਪੈਨਸ਼ਨਰਾਂ 'ਚ ਬਹੁਤ ਵੱਡਾ ਰੋਸ ਹੈ। ਤੇ ਸਭ ਤੋਂ ਵੱਡਾ ਰੋਸ ਹੈਗਾ ਏ ਜਿਹੜੇ ਕੱਚੇ ਮੁਲਾਜ਼ਮ ਨੇ, ਜਿਹੜੇ ਮਾਣ ਭੱਤਾ ਵਰਕਰ ਨੇ, ਜਿਹਦੇ ਵਿੱਚ ਮਿਡ ਡੇ ਮੀਲ ਵਰਕਰ ਆਉਂਦੀਆਂ ਏ, ਆਸ਼ਾ ਵਰਕਰ ਹੈਗੀਆਂ ਏ, ਉਹਨਾਂ ਨਾਲ ਇਹ ਵਾਅਦਾ ਸੀਗਾ ਬਈ ਅਸੀਂ ਪਹਿਲੀ ਕੈਬਨਿਟ ਦੇ ਅੰਦਰ ਤੁਹਾਡੇ ਭੱਤੇ ਦੁੱਗਣੇ ਕਰ ਦੇਵਾਂਗੇ ਤੇ ਇਸ ਤੋਂ ਬਾਅਦ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਜਿਹੜਾ ਉਹ ਬਣਾਵਾਂਗੇ ਤੇ ਉਸ ਕਾਨੂੰਨ ਨੂੰ ਜਿਹੜਾ ਤੁਹਾਡੇ ਉੱਤੇ ਲਾਗੂ ਕਰਾਂਗੇ। ਪੰਜਾਬ ਸਰਕਾਰ ਹੁਣ ਸੱਤਾ 'ਚ 1.5 ਸਾਲ ਤੋਂ ਬਾਅਦ ਵੀ ਮਾਣ ਭੱਤਾ ਵਰਕਰਾਂ ਦੇ ਉੱਤੇ ਕੋਈ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈ। ਕੱਚੇ ਮੁਲਾਜ਼ਮ ਜਿਹੜੇ, ਜਿਨ੍ਹਾਂ ਨੂੰ ਪੱਕੇ ਕਰਨਾ ਸੀ, ਉਹਨਾਂ ਦੇ ਉੱਤੇ ਜਿਹੜੇ ਅਨਪੜ੍ਹ ਕੱਚੇ ਮੁਲਾਜ਼ਮ ਹੈ, ਪਿਛਲੇ 25-25 ਸਾਲ ਤੋਂ ਕੰਮ ਕਰ ਰਹੇ ਨੇ, ਉਹਨਾਂ ਦੇ ਉੱਤੇ 8ਵੀਂ ਪਾਸ ਦੀ, 10ਵੀਂ ਪਾਸ ਦੀ ਨਜਾਇਜ਼ ਸ਼ਰਤ ਥੋਪ ਦਿੱਤੀ ਹੈ ਤਾਂ ਕਿ ਕੋਈ ਮੁਲਾਜ਼ਮ ਜਿਹੜਾ ਪੱਕਾ ਕਰਨ ਦੀ ਕੈਟੇਗਰੀ ਦੇ ਵਿੱਚ ਹੀ ਨਾ ਆਵੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਹਰੇਕ ਵਰਗ ਦੇ ਨਾਲ ਪੰਜਾਬ ਦੀ ਸਰਕਾਰ ਨੇ ਜਿਹੜਾ ਹੈ ਚੋਣਾਂ ਤੋਂ ਪਹਿਲਾਂ ਜਿਹੜੇ ਆ ਵਾਅਦੇ ਕਰਕੇ, ਜੁਮਲੇ ਛੱਡ ਕੇ ਧੋਖਾ ਕੀਤਾ ਹੈ, ਉਸ ਧੋਖੇ ਦੇ ਖਿਲਾਫ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਹੈ, ਉਹ ਅੱਜ ਬਹੁਤ ਹਜ਼ਾਰਾਂ ਦੀ ਗਿਣਤੀ, ਬਹੁਤ ਲਾਮਿਸਾਲ ਵੱਡੇ ਵੱਡੇ ਕਾਫਲੇ ਸਾਰੇ ਜ਼ਿਲ੍ਹਿਆਂ ਤੋਂ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ, ਸਾਡੇ ਵੱਡੇ ਵੱਡੇ 80-80 ਸਾਲ ਦੀ ਉਮਰ ਦੇ ਸਾਡੇ ਬਜ਼ੁਰਗਾਂ ਦੇ, ਉਹ ਵਹੀਰਾਂ ਘੱਤ ਕੇ ਚੰਡੀਗੜ੍ਹ 'ਚ ਪਹੁੰਚੇ ਆ, ਪਹੁੰਚ ਰਹੇ ਆ ਤੇ ਪੰਜਾਬ ਦੀ ਸਰਕਾਰ ਨੂੰ ਜਿਹੜਾ ਇਹ ਸਵਾਲ ਕਰ ਰਹੇ ਆ ਵੀ ਤੁਹਾਡੇ ਦਾਅਵਿਆਂ 'ਚ ਤੇ ਅਸਲੀ ਹਕੀਕਤਾਂ 'ਚ ਜ਼ਮੀਨ ਤੇ ਅਸਮਾਨ ਤੋਂ ਵੀ ਜ਼ਿਆਦਾ ਵੱਡਾ ਫਰਕ ਹੈਗਾ ਏ। ਉਹਦੇ ਲਈ ਆ ਮੁਲਾਜ਼ਮ ਜਿਹੜੇ ਮੈਦਾਨ 'ਚ ਨੇ। ਦੇਖੋ ਜੀ, ਹਰਪਾਲ ਸਿੰਘ ਚੀਮਾ ਹੋਰਾਂ ਦੇ ਨਾਲ।
ਪ੍ਰਧਾਨ ਜੀ, ਅੱਜ ਲੱਖਾਂ ਮੁਲਾਜ਼ਮ ਪਹੁੰਚੇ ਅੱਜ ਮੁਲਾਜ਼ਮ ਮੰਗਾਂ ਲੈ ਕੇ, ਕੀ ਕਾਰਨ ਹੈ ਲੱਖਾਂ ਮੁਲਾਜ਼ਮ ਪਹੁੰਚੇ ਨੇ ਚੰਡੀਗੜ੍ਹ ਦੇ ਵਿੱਚ?
ਧੰਨਵਾਦ ਪਹਿਲਾਂ ਤਾਂ ਤੁਸੀਂ ਜੀ, ਕੋਈ ਤਾਂ ਹੈਗਾ ਜਿਹੜਾ ਪੰਜਾਬ 'ਚ ਆ ਕੇ ਪੈਨਸ਼ਨ ਤੇ ਮੁਲਾਜ਼ਮ ਦੀ ਗੱਲ ਸੁਣਨ ਲਈ ਤਿਆਰ ਆ, ਕਿਉਂਕਿ ਜਿਹੜੇ ਸਾਡੇ ਨਵੇਂ ਇਨਕਲਾਬੀ ਸਾਥੀ ਆ, ਜਿਹੜੇ ਅੱਜ ਕੱਲ੍ਹ ਸਾਰੇ ਆਪਣੇ ਆਪ ਨੂੰ ਤਕੜੇ ਇਨਕਲਾਬੀ ਦੱਸਦੇ ਆ, ਸਾਡੀ ਆਮ ਆਦਮੀ ਪਾਰਟੀ ਦੇ ਜਿੰਨੇ ਲੀਡਰ ਸਾਹਿਬਾਨ ਨੇ, ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਜਿੰਨੀਆਂ ਗੱਲਾਂ ਚੋਣਾਂ ਤੋਂ ਪਹਿਲਾਂ ਕਰਦੇ ਸੀਗੇ, ਤਾਂ ਹੁਣ ਤੁਸੀਂ ਕਿੱਥੇ ਚੱਲ ਗਏ, ਸਾਨੂੰ ਪਤਾ ਨਹੀਂ ਲੱਗਦਾ। ਉਦੋਂ ਤੁਸੀਂ ਇਹ ਗੱਲ ਕਹਿੰਦੇ ਸੀ ਵੀ ਅਸੀਂ ਕੋਈ ਧਰਨਾ ਨਹੀਂ ਲੱਗਣ ਦਿਆਂਗੇ, ਤਾਂ ਸਾਡੇ ਪੰਜਾਬ ਦੇ ਹਰ ਜਿਹੜਾ ਮੁਲਾਜ਼ਮ ਸੀਗਾ ਜਾਂ ਪੈਨਸ਼ਨਰ ਬੜਾ ਖੁਸ਼ ਹੋਇਆ ਸੀਗਾ ਵੀ ਭਗਵੰਤ ਮਾਨ ਨੇ ਸੱਚੀ ਨਹੀਂ ਧਰਨਾ ਲੱਗਣ ਦੇਣਾ। ਪਰ ਉਹ ਹੋਰ ਢੰਗ ਨਾਲ ਸੋਚਦੇ ਸੀਗੇ। ਉਹ ਸੋਚਦੇ ਸੀ ਵੀ ਇਹਨੇ ਖਰੇ ਸਾਰੀਆਂ ਮੰਗਾਂ ਮਨਜ਼ੂਰ ਕਰ ਲੈਣੀਆਂ। ਪਰ ਭਗਵੰਤ ਸਿੰਘ ਮਾਨ ਨੇ ਇੱਕ ਨਵਾਂ ਫੰਡਾ ਸ਼ੁਰੂ ਕਰ ਲਿਆ ਵੀ ਮੈਂ ਤਾਂ ਬਾਈ ਧੱਕੇ ਨਾਲ ਤੁਹਾਡੀਆਂ ਜਿਹੜੀਆਂ ਮੁਲਾਜ਼ਮ ਰੈਲੀਆਂ ਰੋਕਣੀਆਂ, ਮੈਂ ਨਹੀਂ ਤੁਹਾਨੂੰ ਮੁਲਾਜ਼ਮ ਤੇ ਧਰਨੇ ਰੈਲੀਆਂ ਕਰਨ ਦੇਣੇ। ਕਿਉਂਕਿ ਦੇਖੋ, ਲੱਖਾਂ ਸਾਡੇ ਜਿਹੜੇ ਪੈਨਸ਼ਨਰ ਆ, ਉਹਨਾਂ ਦਾ ਡੀਏ ਜਾਮ ਆ, ਉਹਨਾਂ ਦੇ ਬਕਾਏ ਜਿਹੜੇ ਆ, ਸਾਡਾ ਜਿਹੜਾ ਪੇ ਕਮਿਸ਼ਨ ਦੇ ਬਕਾਏ ਜਾਮ ਨੇ, ਠੀਕ ਆ, ਭੱਤੇ ਮੇਰੇ ਸਾਥੀ ਪਹਿਲਾਂ ਦੱਸ ਚੁੱਕੇ ਆ, ਠੀਕ ਆ। ਔਰ ਦੂਜੀ ਵੱਡੀ ਗੱਲ ਇਹ ਆ ਕਿ ਜਿਹੜੀ ਅੱਜ ਇਹ ਗੱਲ ਕਰਦੇ ਹੈਗੇ ਆ ਕਿ ਸਾਡੇ ਜਿਹੜੇ ਲੱਖਾਂ ਜਿਹੜੇ ਸਾਥੀ ਹੈਗੇ ਆ, ਉਹਨਾਂ ਨੂੰ ਮਾਣ ਭੱਤਾ ਦਿੱਤਾ ਜਾ ਰਿਹਾ। ਮੈਂ ਇਹ ਤੇ ਜ਼ਰੂਰ ਧਿਆਨ ਦਿੱਤਾ ਜਾਣਾ ਚਾਹੁੰਦਾ ਵੀ ਭਗਵੰਤ ਮਾਨ ਜੀ, ਜਰਾ ਸੋਚ ਕੇ ਦੇਖੋ, ਮਾਣ ਕਹਿੰਦੇ ਕਿਹਨੂੰ ਆਪਾਂ?
ਮਾਣ ਉਸ ਗੱਲ ਨੂੰ ਦਿੰਦੇ ਆ ਕਿ ਜਿਹੜੀ ਘੱਟੋ ਘੱਟ ਉਜਰਤ ਤੋਂ ਬਾਅਦ ਵਾਧੂ ਚੀਜ਼ ਦਿੱਤੀ ਜਾਵੇ, ਅਸੀਂ ਉਹਨੂੰ ਮਾਣ ਕਹਿੰਦੇ ਆ। ਮਾਣ ਭੱਤਾ ਅਸੀਂ ਉਹਨੂੰ ਕਹਿੰਦੇ ਆ, ਚਾਹੇ ਸਾਡੇ ਆਸ਼ਾ ਵਰਕਰ ਹੋਣ, ਆਂਗਣਵਾੜੀ ਵਾਲੇ ਹੋਣ, ਮਿਡ ਡੇ ਮੀਲ ਵਾਲੇ ਹੋਣ। ਬਾਈ, ਜਿੰਨੇ ਤੁਸੀਂ ਉਹਨਾਂ ਨੂੰ ਮਾਣ ਭੱਤੇ ਦੇ ਨਾਂ ਤੇ ਪੈਸੇ ਦਿੰਦੇ ਆ, ਉਨੇ ਪੈਸਿਆਂ ਵਿੱਚ ਤਾਂ ਇੱਕ ਟੱਬਰ ਦੀ ਚਾਹ ਵੀ ਨਹੀਂ ਬਣਦੀ। ਤਾਂ ਤੁਸੀਂ ਕਾਹਦਾ ਮਾਣ ਭੱਤਾ ਦਿੰਦੇ ਆ? ਇਹ ਤਾਂ ਤੁਸੀਂ ਉਹਨਾਂ ਦਾ ਅਪਮਾਨ ਕਰਦੇ ਆ। ਪਹਿਲਾਂ ਘੱਟੋ ਘੱਟ ਉਹਨਾਂ ਨੂੰ ਜਿਉਣ ਜੋਗੀ ਉਜਰਤ ਤਾਂ ਦਿਓ ਕਿ ਉਹ ਆਪਣੇ ਪਰਿਵਾਰ ਨੂੰ ਰੋਟੀ ਜਿਹੜਾ ਦੇ ਸਕਣ। 3000 ਰੁਪਈਆ ਜੇ ਅਸੀਂ ਮਿਡ ਡੇ ਮੀਲ ਵਾਲੇ ਨੂੰ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਉਹਨੂੰ ਦਿੰਦੇ ਆ, ਭਗਵੰਤ ਮਾਨ ਜੀ, ਸੋਚ ਕੇ ਦੇਖੋ, ਤੁਹਾਡੇ ਦੁੱਧ 2 ਰੁਪਏ ਕਿਲੋ ਨਹੀਂ ਆ, 80 ਰੁਪਏ ਕਿਲੋ ਦੁੱਧ ਹੋ ਗਿਆ ਤੁਹਾਡਾ। ਤੇ ਤੁਸੀਂ ਉਹ ਚ ਦੱਸੋ ਵੀ ਦੋ ਬੰਦਿਆਂ ਦਾ ਜਾਂ ਤਿੰਨ ਬੰਦਿਆਂ ਦਾ ਪਰਿਵਾਰ ਚਲਾਉਣਾ, ਤਾਂ ਤੁਸੀਂ ਪੂਰੇ ਮਹੀਨੇ ਦੀ 3000 ਚ ਚਾਹ ਵੀ ਨਹੀਂ ਦੇ ਸਕਦੇ, ਤਾਂ ਕਿੱਥੋਂ ਤੁਸੀਂ ਉਹਨਾਂ ਦੇ
ਸਾਂਝੇ ਫਰੰਟ ਵੱਲੋਂ ਪਿਛਲੇ 3 ਘੰਟੇ ਤੋਂ ਅੱਜ ਦੀ ਇਸ ਵੱਡੀ ਰੈਲੀ ਵਿੱਚ ਆਪਣੇ ਆਗੂਆਂ ਨੂੰ, ਉਹਨਾਂ ਦੇ ਵਿਚਾਰਾਂ ਨੂੰ ਸੁਣ ਰਹੇ ਸਤਿਕਾਰਯੋਗ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਸਤਿਕਾਰਯੋਗ ਭੈਣੋ, ਅੱਜ ਜਿਹੜੀ ਰੈਲੀ ਹੈ, ਇਸ ਰੈਲੀ ਨੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਤਬਕਿਆਂ ਦੇ ਅੰਦਰ ਇੱਕ ਨਵੀਂ ਸ਼ੁਰੂਆਤ ਕਰਨੀ ਹੈ। ਅੱਜ ਆਪਾਂ ਇੱਥੇ ਫੈਸਲਾ ਕਰਨ ਆਏ ਹਾਂ ਕਿ ਪੰਜਾਬ ਦੀ ਸਰਕਾਰ ਦੇ ਨਾਲ ਅਸੀਂ ਲੜਾਈ ਕਿਸ ਪੱਧਰ ਤੱਕ ਲੜਨ ਲਈ ਤਹੱਈਆ ਕਰੀ ਬੈਠੇ ਹਾਂ। ਵੱਖ-ਵੱਖ ਬੁਲਾਰਿਆਂ ਨੇ ਆਪਣੀ ਗੱਲ ਕੀਤੀ ਹੈ। ਤੁਹਾਡੀਆਂ ਸਭ ਸਾਥੀਆਂ ਭੈਣਾਂ ਦੀਆਂ, ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ, ਮਿਡ ਡੇ ਮੀਲ ਆਸ਼ਾ ਵਰਕਰਾਂ ਦੀਆਂ, ਜੰਗਲਾਤ ਦੇ ਕੱਚੇ ਵਰਕਰਾਂ ਦੀਆਂ, ਹੋਰ ਵਿਭਾਗਾਂ ਦੇ ਵਰਕਰਾਂ ਦੀਆਂ ਜਿੰਨੀਆਂ ਭਖਵੀਆਂ ਮੰਗਾਂ ਹੈਗੀਆਂ, ਉਹ ਸਾਰੀਆਂ ਮੰਗਾਂ ਦੇ ਉੱਤੇ ਤੁਹਾਡੇ ਨਾਲ ਖੂਬ ਲੰਬੀ ਚੌੜੀ ਚਰਚਾ ਕੀਤੀ ਹੈ ਵੱਖ-ਵੱਖ ਸਾਥੀਆਂ ਨੇ। ਸਰਕਾਰ ਦੀ ਤਰਫ ਤੋਂ ਸੁਨੇਹਾ ਵੀ ਆਇਆ ਸੀਗਾ। ਇੱਥੇ ਆਏ ਚੰਡੀਗੜ੍ਹ ਪ੍ਰਸ਼ਾਸਨ ਵਾਲੇ ਪੁਲਿਸ ਦੇ ਅਧਿਕਾਰੀ, ਜਿਹੜੇ ਇਸ ਤੋਂ ਪਹਿਲਾਂ 19 ਫਰਵਰੀ ਦੀ ਰੈਲੀ 'ਚ 39 ਸੈਕਟਰ ਦੀ ਦਾਣਾ ਮੰਡੀ 'ਚ ਵੀ ਆਏ ਸੀ, ਆਏ ਸੁਨੇਹਾ ਲੈ ਕੇ ਮੁੱਖ ਮੰਤਰੀ ਦੇ OSD Navraj Singh Brar ਹੋਣਾਂ ਦਾ, ਜਿਨ੍ਹਾਂ ਦਾ ਸੁਨੇਹਾ ਪਹਿਲਾਂ ਵੀ ਦੋ ਵਾਰ ਆਪਾਂ ਨੇ ਪ੍ਰਵਾਨ ਕੀਤਾ ਸੀਗਾ। ਆਏ ਇਹ ਗੱਲ ਲੈ ਕੇ, ਚਿੱਠੀ ਲੈ ਕੇ, ਬਈ ਤੁਹਾਡੀ ਮੀਟਿੰਗ ਕਰਵਾਉਣੀ ਹੈ ਮੁੱਖ ਮੰਤਰੀ ਦਫ਼ਤਰ ਦੇ ਵਿੱਚ। ਅਸੀਂ ਪੁੱਛਿਆ ਵੀ ਕਰਵਾਉਣੀ ਕਿਹਦੇ ਨਾਲ ਹੈ? ਕਹਿੰਦੇ ਜੀ ਉੱਥੇ ਤੁਹਾਨੂੰ ਉਸ ਦਿਨ ਦੱਸਿਆ ਜਾਏਗਾ ਕਿਹਦੇ ਨਾਲ ਕਰਵਾਉਣੀ ਹੈ, ਮੁੱਖ ਮੰਤਰੀ ਨਾਲ ਹੋਏਗੀ ਪਰ ਦੱਸਿਆ ਉੱਥੇ ਜਾਏਗਾ। ਤੁਹਾਡੀ ਤਾਕਤ ਕਰਕੇ ਅਸੀਂ ਉਹਨਾਂ ਨੂੰ ਇਹ ਗੱਲ ਕਹਿਣ ਦੀ ਹਿੰਮਤ ਕੀਤੀ, ਜੁਰਅਤ ਕੀਤੀ ਕਿ ਸਾਨੂੰ ਇਦਾਂ ਦੀ ਡੰਮੀ ਮੀਟਿੰਗ ਨਹੀਂ ਚਾਹੀਦੀ। ਸਾਂਝਾ ਫਰੰਟ ਇਦਾਂ ਦੀ ਡੰਮੀ ਮੀਟਿੰਗ ਜਿਹੜੀ ਆ ਉਹਨੂੰ ਠੁਕਰਾਉਂਦਾ ਏ ਤੇ ਆਪਣਾ ਪ੍ਰੋਗਰਾਮ ਕਰੇਗਾ। ਸਵਾਲ ਕੱਲਾ ਮੀਟਿੰਗਾਂ ਦਾ ਨਹੀਂ ਹੈ। ਅਸੀਂ ਪਿਛਲੇ 8 ਸਾਲਾਂ ਤੋਂ ਸਰਕਾਰ ਦੇ ਕੋਲੋਂ ਮੀਟਿੰਗਾਂ ਤੱਕ ਸੀਮਤ ਹੋ ਕੇ ਰਹਿ ਗਏ ਆ। ਲੜਾਈ ਲੜਦੇ ਆ, ਸੰਘਰਸ਼ ਕਰਦੇ ਆ ਤੇ ਸੰਘਰਸ਼ ਦਾ ਮੁੱਖ ਮੋਟਿਵ ਜਿਹੜਾ ਏ ਉਹ ਮੀਟਿੰਗ ਲੈਣਾ ਹੋ ਜਾਂਦਾ ਏ। ਅਸੀਂ ਕਹਿੰਦੇ ਆ ਪੰਜਾਬ ਦੀ ਸਰਕਾਰ, ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਤੁਸੀਂ ਮੰਗਾਂ ਦਾ ਐਲਾਨ ਕਰ ਦਿਓ, ਤੁਸੀਂ ਕਰ ਦਿਓ ਐਲਾਨ ਕਿ ਮਿਡ ਡੇ ਮੀਲ ਵਰਕਰਾਂ ਦੀ, ਆਸ਼ਾ ਵਰਕਰਾਂ ਦੀ ਫੌਰੀ ਤਨਖਾਹ ਦੁੱਗਣੀ ਤੇ ਘੱਟੋ ਘੱਟ ਉਜਰਤਾਂ ਦੇ ਬਾਰੇ ਵਿਧਾਨ ਸਭਾ ਦੇ ਅੰਦਰ ਅਸੀਂ ਮਤਾ ਲਿਆਵਾਂਗੇ ਕਿ ਮਿਡ ਡੇ ਮੀਲ ਦੇ ਉੱਤੇ, ਆਸ਼ਾ ਵਰਕਰਾਂ ਦੇ ਉੱਤੇ, ਆਂਗਣਵਾੜੀ ਦੇ ਉੱਤੇ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਲਾਗੂ ਹੋਏਗਾ, ਸਾਨੂੰ ਮੀਟਿੰਗ ਨਹੀਂ ਚਾਹੀਦੀ। ਅਸੀਂ ਚਾਹਾਂਗੇ ਕਿ ਮੁੱਖ ਮੰਤਰੀ ਐਲਾਨ ਕਰਨ ਕਿ ਪੰਜਾਬ ਦੇ ਸਾਰੇ ਕੱਚੇ ਮੁਲਾਜ਼ਮ, ਸਾਰੇ ਠੇਕੇ ਵਾਲੇ ਮੁਲਾਜ਼ਮ ਤੇ ਆਊਟਸੋਰਸ ਵਾਲੇ ਮੁਲਾਜ਼ਮ, ਇਹਨਾਂ ਨੂੰ, ਕੱਚੇ ਤੇ ਠੇਕੇ ਵਾਲਿਆਂ ਨੂੰ ਫੌਰੀ ਪੱਕਾ ਕਰਨ ਦਾ ਐਲਾਨ ਕਰਨ। ਕੋਈ ਪੜ੍ਹਾਈ ਦੀ ਸ਼ਰਤ ਨਹੀਂ। ਜਿਹੜੇ 25 ਸਾਲਾਂ ਤੋਂ ਜੰਗਲਾਤ ਦੇ ਟੋਏ ਪੁੱਟ ਕੇ ਉੱਥੇ ਬੂਟੇ ਲਾ ਰਹੇ ਨੇ, ਉਹ ਕਿਸੇ ਵੀ ਹਾਰਟੀਕਲਚਰ ਵਾਲੇ ਅਧਿਕਾਰੀ ਦੇ ਨਾਲੋਂ, ਅਫਸਰ ਦੇ ਨਾਲੋਂ ਬੂਟੇ ਲਾਉਣ ਦੇ ਅੰਦਰ, ਉਹਨਾਂ ਨੂੰ ਪਾਲਣ ਦੇ ਅੰਦਰ ਜ਼ਿਆਦੀ ਮੁਹਾਰਤ ਰੱਖਦੇ ਐ। ਉਹਨਾਂ ਦੇ ਸਾਹਮਣੇ 8ਵੀਂ ਦੀ ਸ਼ਰਤ ਥੋਪ ਦੇਣੀ ਉਹਨਾਂ ਦੇ ਨਾਲ ਨਿਆਂ ਨਹੀਂ ਹੈ। ਪੰਜਾਬ ਦੀ ਸਰਕਾਰ ਐਲਾਨ ਕਰੇ, ਸਾਨੂੰ ਮੀਟਿੰਗ ਦੀ ਲੋੜ ਨਹੀਂ ਹੈ।
ਪੂਰੀ ਤਰ੍ਹਾਂ ਪਹਿਰਾ ਦੇਣਾ ਹੈ। ਇਹ ਤੁਹਾਨੂੰ ਆਪਣੀ ਆਪਣੀ ਜਥੇਬੰਦੀ ਦੀ ਸਹੁੰ ਹੈ, ਕਿਉਂਕਿ ਵੈਸੇ ਸਹੁੰਆਂ ਤੋੜੀ ਜਾਂਦੇ ਲੋਕ, ਜਾਈ ਜਾਂਦੇ, ਉਹਨਾਂ ਨੂੰ ਪਤਾ ਹੁੰਦਾ ਕੁਝ ਨਹੀਂ, ਪਰ ਤੁਸੀਂ ਜ਼ਰੂਰ ਕਮਿਟਮੈਂਟ ਆਪਣੀ ਕਰਿਓ ਪੂਰੀ। ਮੈਂ ਬੇਨਤੀ ਕਰਾਂਗਾ ਸਾਥੀ ਜਰਮਨਜੀਤ ਜੀ, ਉਹ 8 ਮਿੰਟ ਆਪਣੀ ਗੱਲ ਵੀ ਕਰਨਗੇ ਤੇ ਅਗਲੇ ਐਕਸ਼ਨ ਦਾ, ਇੱਥੋਂ ਆਪਾਂ ਹੁਣ ਕੀ ਕਰਨਾ ਹੈ, ਉਹਦਾ ਵੀ ਐਲਾਨ ਕਰਨਗੇ ਸਾਥੀ।
ਤੇ ਅਨਾਜ ਮੰਡੀ 'ਚ ਕੀਤੀ ਸੀ। ਉਸ ਤੋਂ ਬਾਅਦ ਅੱਜ ਫੇਰ ਅਸੀਂ ਵੱਡੀ ਰੈਲੀ ਕਰਨ ਵਾਸਤੇ ਆਏ ਹਾਂ, ਸਰਕਾਰ ਨੂੰ ਦੱਸਣ ਆਏ ਹਾਂ। ਭਾਵੇਂ ਉਸ ਰੈਲੀ ਦੇ ਵਿੱਚ ਮੁੱਖ ਮੰਤਰੀ ਨੇ ਸਮਾਂ ਦਿੱਤਾ ਸੀਗਾ ਮੀਟਿੰਗ ਦਾ, ਬਈ ਪਹਿਲਾਂ ਮੁੱਖ ਸਕੱਤਰ ਪੰਜਾਬ ਸਰਕਾਰ ਨਾਲ ਮੀਟਿੰਗ ਕਰ ਲਓ, ਉਸ ਤੋਂ ਬਾਅਦ ਬਈ ਮੁੱਖ ਮੰਤਰੀ ਦੇ ਨਾਲ ਮੀਟਿੰਗ ਤੈਅ ਹੋਈ। ਮੁੱਖ ਸਕੱਤਰ ਦੇ ਨਾਲ ਮੀਟਿੰਗ ਹੋਈ, ਉਹਨਾਂ ਨੇ ਤੁਹਾਡੀਆਂ ਮੰਗਾਂ ਨੂੰ ਬਾਖੂਬੀ ਸੁਣਿਆ ਔਰ ਇਹ ਮੰਨਿਆ ਬਈ ਤੁਹਾਡੀਆਂ ਮੰਗਾਂ ਜਾਇਜ਼ ਨੇ।
ਕੀ ਮੰਗਾਂ ਨੇ? ਪੈਨਸ਼ਨਰਾਂ ਦਾ ਜਿਹੜਾ 2.9 ਦਾ ਗੁਣਾਂਕ ਬਈ ਇਹ ਲਾਗੂ ਹੋਣਾ ਚਾਹੀਦਾ ਆ। ਔਰ ਮੁਲਾਜ਼ਮ ਜਿਹੜੇ ਐ, ਕੱਚੇ ਮੁਲਾਜ਼ਮ ਐ, ਹਰ ਵਿਭਾਗ ਦੇ ਵਿੱਚ ਜਿਹੜੇ ਹਰੇਕ ਤਰ੍ਹਾਂ ਦੇ ਸਕੀਮਾਂ ਦੇ ਨਾਲ ਰੱਖੇ ਹੋਏ ਐ, ਕੰਟਰੈਕਟ ਤੇ, ਥਰੂ ਕੰਟਰੈਕਟ ਤੇ, ਡੇਲੀ ਵੇਜ ਤੇ, ਵਰਕ ਸਪਲਾਈ ਚ, ਇਨਲਿਸਟਮੈਂਟ ਪਾਲਿਸੀ ਤੇ, ਕੋਈ ਸੁਸਾਇਟੀਆਂ ਰਾਹੀਂ, ਜਿਨ੍ਹਾਂ ਦੀ ਸਰਵਿਸ 5 ਸਾਲ ਤੋਂ ਲੈ ਕੇ 15 15, 18 18 ਸਾਲ ਦੀ ਸਰਵਿਸ ਹੋ ਗਈ, ਉਹ ਕੱਚੇ ਨਹੀਂ ਕੀਤੇ। ਮੁੱਖ ਸਕੱਤਰ ਨੇ ਕਿਹਾ ਸੀ ਬਈ ਇਹ ਵਾਜਬ ਹੈ, ਅਸੀਂ ਇਹਨਾਂ ਨੂੰ ਪੱਕਿਆਂ ਕਰਾਂਗੇ। ਅਸੀਂ ਕਿਹਾ ਸਾਡਾ ਡੀਏ ਡਿਊ ਹੈ 8%, ਬਈ ਉਹ ਕਹਿੰਦਾ ਬਿਲਕੁਲ ਵਾਜਬ ਹੈ, ਇਹ ਦੇਵਾਂਗੇ ਸਾਡਾ 8%। ਅਸੀਂ ਕਿਹਾ ਬਈ ਸਾਡਾ ਡੀਏ ਦਾ ਏਰੀਅਰ ਬਕਾਇਆ ਆ, ਪੇ ਕਮਿਸ਼ਨ ਦਾ ਏਰੀਅਰ ਬਕਾਇਆ ਆ। ਉਹ ਕਹਿੰਦਾ ਇਹ ਵੀ ਗੱਲ ਜਾਇਜ਼ ਆ ਬਈ, ਇਹ ਵੀ ਆਪਾਂ ਦੇਵਾਂਗੇ। ਅਸੀਂ ਕਿਹਾ ਪੁਰਾਣੀ ਪੈਨਸ਼ਨ ਬਹਾਲ ਕਰੋ। ਉਹ ਕਹਿੰਦੇ ਇਹ ਏਜੰਡੇ ਤੇ ਹੈ ਬਈ, ਆਪਾਂ ਇਹਨੂੰ ਬਹਾਲ ਲੱਗੇ ਆ ਕਰਨ। ਅਸੀਂ ਕਿਹਾ ਬਈ ਅਸੀਂ ਪੁਰਾਣੀ ਪੈਨਸ਼ਨ ਉਹ ਬਹਾਲ ਕਰਾਉਣੀ ਹੈ ਜਿਹੜੀ 4 ਤੋਂ ਪਹਿਲਾਂ ਮੁਲਾਜ਼ਮਾਂ ਤੇ ਲਾਗੂ ਹੈ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।